ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਨਾਲ ਪਿੰਡ ਆ ਵੱਡਾ ਚੜੈਕ ਤੇ ਇਹ ਚੜੈਕ ਦੇ ਕੋਠੇ ਆ। ਕੋਠੇ ਜੈਤੇ ਕੇ ਜੈਤੂ ਕੇ,
ਜੈਤੂ ਖੋਸਾ ਚੜੈਕ, ਜੈਤੂ ਖੋਸਾ ਚੜੈਕ।
ਕੋਠੇ ਜੈਤੂ ਖੋਸਾ ਚੜੈਕ। ਅੱਜ ਦੀ ਵੀਡੀਓ ਦੇ ਵਿੱਚ ਜਹੇਦਾਰ ਜਮੇਰ ਦੀਆਂ 5 ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ 5 ਜਾਨਵਰ ਆ, ਪੰਜਾਂ ਜਾਨਵਰਾਂ ਦੀ ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਦੇ ਦੇਣਾ। ਰੰਗ ਰੂਪ ਪ੍ਰਿੰਟ ਅੱਡੋ ਅੱਡੀ ਦੇ ਆ, ਜਰਸੀ ਵੀ ਹੈਗੀ ਆ ਬਦਾਮੀ ਰੰਗ ਦੀ, ਕਾਲੀ ਵੀ ਹੈਗੀਆਂ, ਡੱਬੀਆਂ ਵੀ ਹੈਗੀਆਂ, ਸਾਰੀ ਜਾਣਕਾਰੀ ਲੈ ਦੇਣਾ। ਹਾਂ ਵੀ ਮਿੱਤਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663 ਜੀ।
ਰਾਧਾ ਸੁਆਮੀ ਵਾਲਿਆਂ ਨੂੰ ਕਿਵੇਂ ਚਿੱਟਾ ਬੰਨਿਆ ਅੱਜ ਤੇਰੇ?
ਉਹਨੇ ਐਵੇਂ ਕਿਸੇ ਪ੍ਰੋਗਰਾਮ ਤੇ ਗਿਆ ਸੀ, ਹੁਣੇ ਆਇਆ।
ਸਤਸੰਗ ਤੇ ਤਾਂ ਨਹੀਂ ਜਾ ਕੇ ਆਇਆ ਕਿਤੇ?
ਨਹੀਂ ਨਹੀਂ ਨਹੀਂ, ਸੁਖਮਨੀ ਸਾਹਿਬ ਦਾ ਪਾਠ ਸੀ ਇੱਥੇ ਕਿਸੇ ਦੇ, ਤੇ ਬਾਅਦ ਚ ਉਹਨਾਂ ਦੇ ਪਾਰਟੀ ਸੀ, ਉਹਨਾਂ ਦੇ ਜਾ ਕੇ ਚੈਨ ਹੋਵੇ ਗਿਆ।
ਠੀਕ ਆ। ਚੈਨ ਬਾਬੇ ਕੇ 5 ਜਾਨਵਰ ਇੱਥੋਂ ਕਰੀਏ ਸ਼ੁਰੂ, ਇਹ ਤਾਂ ਗੋਰੀ ਜੀ ਤੋਂ ਦੱਸ ਇਹਦੇ ਬਾਰੇ।
ਹਾਂ, ਪੰਜ ਆਈ। ਹਾਂਜੀ। ਇਹ ਬਾਈ ਦੂਜਾ ਸੂਆ ਵੱਛੀ ਸੂੰਦੀ ਆ, ਚਾਰ ਦੰਦ ਆ ਰਹੀ ਨਾਲ ਮੂੰਹ, ਧੂੜਕੋਟ ਪਿੰਡ ਤੋਂ ਲਈ ਆ, ਡਾਲੇ ਦੇ ਨਾਲ।
ਚੌਕੀ, ਠੀਕ ਹੈ।
ਹਾਂ ਹਾਂ, ਟਾਹਲੀ ਵਾਲਾ ਨੀਗਾ, ਸੜਕ ਵਾਲਾ ਧੂੜਕੋਟ ਇਹਦਾ।
ਧੂੜਕੋਟ ਟਾਹਲੀ ਵਾਲਾ, ਸੜਕ ਵਾਲਾ ਧੂੜਕੋਟ ਹੈ ਹੀ ਉੱਥੇ 3-4 ਆ।
ਹਾਂ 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 ਹਾਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਲੂਨ ਨੇ ਚਵਾਇਆ 18 ਲੀਟਰ ਬਈ।
ਸਮਾਂ
ਸਮਾਂ ਲੈਂਦੀ ਆ 4 ਤੋਂ 5 ਦਿਨ, ਪਰ ਜਿਹਨੂੰ ਵੱਛੀ ਕਹਿੰਦੇ ਤੋਹਫਾ ਉਹ ਆ।
ਕੱਢ ਬਾਹਰ ਨੂੰ। ਅੱਛਾ, ਤੋਹਫਾ ਪੀਸ।
ਹਾਂ,
ਦੋਸਤੋ, 18 ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਪਹਿਲਾਂ ਨੇ। ਟਾਹਲੀ ਵਾਲਾ ਇੱਕ ਧੂੜਕੋਟ ਆ, ਇੱਕ ਸੜਕ ਵਾਲਾ ਧੂੜਕੋਟ ਆ। ਸੜਕ ਵਾਲੇ ਧੂੜਕੋਟ ਤੋਂ ਲਈ ਆ, 3-4 ਧੂੜਕੋਟ ਆ ਇੱਥੇ ਨਾਲ ਨਾਲ। ਦੂਆ ਸੂਆ, ਰਾਜੀ ਰੂਜੀ ਪੂਰੀ ਆ, ਗੋਲ ਮਟੋਲ ਆ, ਲੇਵਾ ਸੋਹਣਾ ਖੁੱਲਾ ਵੱਡਾ ਹਵਾਨਾ, ਮੋਟੇ ਮੋਟੇ ਥਾਣ, ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਾਣ ਆ। ਵਲਟਲਾਂ ਬਹੁਤ ਪਈਆਂ, ਅੱਜ ਦਿਨ ਲੈ ਜਾਣੇ ਕਰਮ ਵਾਲੀ ਨੇ।
ਆ ਚੀਜ਼ ਆ ਵੀਰ ਯਾਰ, ਇਹਨੂੰ ਕਹਿੰਦੇ ਆ।
ਹਾਂ, ਗੱਠਾਂ ਨੂੰ ਲੇਵਾ ਪਿੱਛੇ ਨੂੰ ਵੱਧਦਾ, ਸਾਰੀ ਵਲਟਲ ਕੱਢ ਕੇ ਸੂ ਜਿੱਦਾਂ ਤਿਆਰ ਹੋ ਜਾਂਦੀ ਆ। ਵੱਛੀ ਨੇ ਲੈਟ ਲੈਟ ਸੂਣਾ, ਦੂਜੇ ਸੂਏ ਸੂੰਦੀ ਆ। 18 ਕਿਲੋ ਦੁੱਧ ਪਲੂਨ ਨੇ ਦਿੱਤਾ। ਰੰਗ ਚਮਕ ਫੁੱਲ ਹੀ ਆ, ਨਾ ਕੋਈ ਤਫੜੀ ਆ, ਨਾ ਕੋਈ ਤਫੜੀ ਦਾ ਨਿਸ਼ਾਨ ਆ।
ਇਹ ਚੂੰਗ ਜੀ ਜਰਸੀ ਦੀ ਵੀਰ।
ਗੁਰਦਿੱਤ, ਕਿੰਨੇ ਦੀ ਜਾਇਜ਼ ਆ ਭਾ?
ਮੁੱਲ ਨਹੀਂ ਕਰਨਾ ਵੀਰ, ਮੁੱਲ ਕਰਾਉਣਾ ਕੁਛ ਕਰਾ ਲਾ, 65 ਕਰਾ ਲਾ, 67 ਕਰਾ ਲਾ, ਵਿਕਣੇ ਤਾਂ ਹੋਈ ਜਾਣਾ, 62,000 ਲੈਣਾ ਹੈ।
ਹਾਂ, 62,000।
ਹਾਂ,
ਲਓ ਜੀ, 62,000 ਗੁਰਦਿੱਤ ਕਹਿੰਦਾ ਲੈਣਾ। 65 ਕਰਾ ਲਓ, 65 ਦੀ ਵੀ ਵਿਕ ਜਾਣੀ ਕਹਿੰਦਾ। 62 ਲੈਣਾ ਗੁਰਦਿੱਤ ਕਹਿੰਦਾ, 18 ਕਿਲੋ ਦੁੱਧ ਦੀ ਗਾਰੰਟੀ।
ਦੂਆ ਸੂਆ, ਜਰਸੀ ਬਰੀਡ, ਸੋਹਣੀ ਸੁਨੱਖੀ ਪੂਰੀ ਆ।
ਪਰ ਇੱਕ ਵਿਖਾ ਵੀਰ ਵੀ ਹੈ ਚੀਜ਼ ਕਿ ਨਹੀਂ।
ਹਾਂ, ਨਹੀਂ ਜਾਨਵਰ ਚੰਗਾ।
ਬਹੁਤ ਸੁੱਚਾ ਜਾਨਵਰ ਆ, ਜਿੰਨਾ ਕਹਿ ਲਾ ਉਨਾ।
ਹਾਂ, ਨਹੀਂ ਇਹ
ਐ ਰੋਜ਼ ਰੋਜ਼ ਨਹੀਂ ਆਉਂਦੀਆਂ ਜਰਸੀਆਂ, ਬਥੇਰੀਆਂ ਲਿਆਉਣੇ ਆ, ਪਤਾ ਨਹੀਂ ਕਿੰਨੀ ਕੁ ਵੇਚਦੇ ਮਹੀਨੇ ਦੀ ਗਾਂ, ਪਰ ਇਹੋ ਜਿਹੀ ਚੀਜ਼ ਕਿਤੇ ਆਉਂਦੀ ਆ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਤੇਰੀ ਲੱਖ ਰੁਪਈਏ ਦੀ ਗੱਲ ਆ।
ਹਾਂ,
2 ਨੰਬਰ ਤੇ ਆ ਫਿਰ ਮੱਖਣਾ।
2 ਨੰਬਰ ਵੀ ਤੋਹਫਾ ਹੀ ਆ।
ਬਸ ਰੰਗ ਹੀ ਅੱਡੋ ਅੱਡੀ ਹੈ ਨਾ, ਵਹਿੜਾਂ ਤਾਂ ਇੱਕੋ ਜਿਹੀਆਂ ਹੀ ਆ।
ਇਹ ਚੜਿੱਕੋਂ ਲਈ ਆ, ਸਾਹੀਵਾਲ ਵੱਛੀ ਆ, ਠੰਡੀ ਸੀਰਾਂ ਤੋਂ ਪੁੱਜ ਗਿਆ। ਲੈ
ਲਓ ਜੀ, ਠੰਡੀ ਮਿੱਠੀ ਪੂਰੀ।
ਲਓ ਜੀ,
ਕਿੰਨਾ ਕੁ ਦੁੱਧ ਪਾ ਦੂ
ਇਹਨਾਂ ਵੀ 20 ਲੀਟਰ ਦੁੱਧ ਦਿੱਤਾ ਪਲੂਣ ਨੇ।
ਸਮਾਂ?
ਸਮਾਂ ਬਸ 5 ਤੋਂ 7 ਦਿਨ ਲੈਂਦੀ ਵੱਛੀ, ਹੱਥਾਂ ਲੇਵਾ ਵਿਖਾ।
5-7 ਦਿਨਾਂ ਦੀ ਕੱਚੀ, 20 ਲੀਟਰ ਦੁੱਧ ਦਿੱਤਾ ਪਲੂਨ ਨੇ।
ਹਾਂ, ਕਹਿਣ ਵਾਲੀ ਗੱਲ ਨਹੀਂ, ਜੇ ਕਦਾ ਹੁੰਦੀ ਗੱਲ ਕਹਿਣ ਵਾਲੀ ਬਾਜੋ ਤੁਰੂਗੀ ਫਿਰ ਉਦੋਂ ਦੱਸੂਗੀ ਮੈਂ ਹੈਗੀ 20 ਵਾਲੀ ਕਿ ਨਹੀਂ।
ਸਹੀ ਆ, ਸਹੀ ਆ।
ਹਾਂ,
ਲਓ ਬਈ, ਬਾਈ ਕਹਿੰਦਾ ਜਦੋਂ ਵੱਛੀ ਤੁਰੂਗੀ ਉਦੋਂ ਦੱਸੂਗੀ ਕਿ ਮੈਂ ਹੈਗੀ ਆ ਕਿ ਨਹੀਂ। 20 ਲੀਟਰ ਦੁੱਧ ਕਹਿਣ ਵਾਲੀ ਗੱਲ ਨਹੀਂ, ਦਿੱਤਾ ਬਾਈ ਕਹਿੰਦਾ ਇਹਨੇ। ਲਓ ਜੀ, ਇਧਰ ਕੀਪੇ ਭਲਵਾਨ ਹੋਣੀ ਆ ਗਏ। ਹੋਰ ਕੀ ਪਿਆ?
ਠੀਕ ਆ, ਵਧੀਆ ਬਾਈ ਵਧੀਆ।
20 ਲੀਟਰ ਕਹਿਣ ਵਾਲੀ ਗੱਲ ਨਹੀਂ, ਬਾਈ ਕਹਿੰਦਾ ਗਾਰੰਟੀ ਹੋਊ 20 ਕਿਲੋ ਦੀ। ਅਗਲਾ ਸੌਦਾ ਕਰ ਲੇ ਤੇ ਚੋ ਕੇ ਲੈ ਜੇ, ਇਹ ਦਿਨ ਸੂ ਪੈਂਦੀ ਆ, 5-7 ਦਿਨਾਂ ਦੀ ਕੱਚੀ ਆ। ਦੋਸਤੋ ਯਾਰ ਦੁੱਧ ਅੱਗੇ ਤੁਹਾਡੀ ਸੇਵਾ ਸੰਭਾਲਦਾ, ਪਰ ਇੱਕ ਗੱਲ ਹੈਗੀ ਆ, ਜਿਹੜੀ ਚੀਜ਼ ਮੈਨੂੰ ਦਿਸ ਰਹੀ ਆ, ਲੇਵਾ ਇਹ ਵੀ ਸੋਹਣਾ ਵੱਡਾ ਤਿਆਰ ਕਰੂ, ਕਿਉਂਕਿ ਲੇਵੇ ਦੀ ਤਿਆਰੀ ਹੁਣ ਵੀ ਬਹੁਤ ਹੈ।
ਵੱਛੀ ਨਿੱਗਰਾਂ ਜਾਣ ਵਾਲੀਆਂ, ਕਦੇ ਛੜਕਾਂ ਨਹੀਂ।
ਹਾਂ, ਤੇ ਹਜੇ ਵਾਲ ਢਿੱਲਾਂ ਪਈਆਂ ਬਹੁਤ ਆ, ਦਿਨ 5-7 ਇਹਨੇ ਲੈ ਜਾਣੇ ਆ। ਜਿੱਦਣ ਤਿਆਰ ਹੋ ਗਈ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਗੀ।
ਆਏ ਨਹੀਂ, ਆਏ ਨਹੀਂ ਸਾਹੀਵਾਲ ਆ, ਚੌਂਕਦੇ ਐ ਵਿਚਾਲੇ ਐ ਖੜਾ ਕੇ ਝੋਲੇ, ਬੜਾ ਬੰਦਾ ਹੋਵੇ ਬੁੜੀ ਹੋਵੇ। ਲੈ ਲੈ,
ਇਹ ਤਾਂ ਗੱਲ ਤੇਰੀ ਪੱਕੀ ਆ। ਇਹਦਾ ਜਾਇਜ਼ ਆ ਭਾ
ਮੁੱਲ ਕਰਾਉਣਾ ਕੁਹ ਕਰਾਉਣਾ, 60 ਚੋਂ 1000 ਛੱਡਣਾ।
59,000 ਦੀ ਮੁੱਲ।
ਹਾਂ,
ਬਾਈ ਕਹਿੰਦਾ ਕਹੋ ਮਰਜ਼ੀ ਕਰਾ ਲਓ, 60,000 ਚੋਂ 1000 ਛੱਡਣਾ, 59,000 ਦੀ, 1000 ਘੱਟ 60 ਦੀ। ਆ 2 ਨੰਬਰ, 3 ਨੰਬਰ ਖੋਲ ਮਿੱਤਰਾ,
3 ਨੰਬਰ ਆਵੇ ਰਹੀ ਬਈ।
ਇੱਧਰ ਨੂੰ ਜਾਣਾ।
ਹਾਂ, ਡੱਬੀ
ਲਓ ਜੀ, 3 ਨੰਬਰ ਤੇ ਆ ਜਾਨਵਰ ਖੜਾ।
ਤਿਆਰ ਜਮਾਂ ਵੱਛੀਆਂ, ਗੋਲੇ ਵਰਗੀਆਂ ਵੱਛੀਆਂ ਸਾਰੀਆਂ ਹੀ।
ਕਿੰਨਾ ਕੁ ਦੁੱਧ ਦੇ ਦੂ ਇਹ?
ਦੁੱਧ ਇਹਦਾ ਵੀ ਬਈ 18 ਲੀਟਰ ਪਲੂਣ ਦਾ ਦਿੱਤਾ।
ਲਓ ਜੀ, 18 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਲੂਨ ਨੇ। ਇਹ ਵੀ ਦੂਆ ਸੂਆ ਦੇਣੇ ਦੇ।
ਲੈਣ ਇਹ ਵੀ 5-7 ਲੈਂਦੀ ਆ।
ਲਓ ਜੀ, 5-7 ਦਿਨਾਂ ਦੇ ਵਿੱਚ ਵੇ ਸੂਪੂ। ਇਧਰ ਹਰਦੇਵ ਵੀ ਅੱਜ ਤਾਂ ਨਿਖਰਿਆ ਫਿਰਦਾ। ਕਿਵੇਂ ਹਰਦੇਵ? ਹਰਦੇਵ ਵੀ ਚਾਚਾ ਬਣ ਗਿਆ ਦੋਵਾਂ ਜਵਾਕਾਂ ਦਾ, ਤੇ ਅੱਜ ਨਿਖਰਿਆ ਫਿਰਦਾ।
ਚੰਗਾ, ਜ਼ਰੂਰ ਆਉਣਾ।
ਆਉਣੇ ਆਉਣੇ ਆ ਚੰਗਾ।
ਚੰਗਾ।
ਜ਼ਰੂਰ ਜ਼ਰੂਰ।
ਮੇਰਾ ਬਾਈ।
ਹਾਂ ਦੋਸਤੋ, ਹਰਦੇਵ ਦੇ ਦੋ ਭਤੀਜੇ ਹੋਏ ਆ ਜੋੜੇ। ਮਹਾਰਾਜ ਨੇ ਬਹੁਤ ਵਧੀਆ ਸੁਣੀ, ਹਰੇਕ ਘਰੇ ਮਹਾਰਾਜ ਰੰਗ ਭਾਗ ਲਾਈ ਰੱਖੇ, ਦੁੱਧ ਪੁੱਤ ਹਰੇਕ ਦੇ ਘਰੇ ਵਾਧੂ ਰਵੇ, ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੇ। ਦੁੱਧ ਦਿੱਤਾ ਇਹਨੇ 18 ਕਿਲੋ।
18 ਕਿਲੋ ਵੱਛੀ ਦੁੱਧ ਪਿਆਊ ਐਤਕੀ 20 ਲੀਟਰ, ਰਾਜੀ ਭਲੀ, ਡੱਬੇ ਰੰਗ ਦੀ, ਸੋਹਣੀ ਜਾਨ ਵਾਲੀ।
ਦੋਸਤੋ, ਤਿੰਨ ਵਹਿੜਾਂ ਵਿਖਾ ਦੀਆਂ, ਹਾਈਟ ਵੀ ਸੇਮ ਹੀ ਆ, ਵਜਨ ਵਜੂਦ ਵੀ ਸੇਮ ਹੀ ਆ ਤਿੰਨਾਂ ਵੱਛੀਆਂ ਦੇ।
ਐ ਯਾਰ ਐ ਬਹਿ ਜਾ ਲੈ ਲੈ,
ਤਿੰਨੇ ਹੀ ਵੱਛੀਆਂ ਸੀਲ ਆ, ਥਣ ਭਾਂਡੇ ਦੀਆਂ ਤਿੰਨੇ ਹੀ ਸਾਫ ਸੁਥਰੀਆਂ, ਬਸ ਇੰਨਾ ਕੁ ਹੈਗਾ ਰੰਗ ਅੱਡੋ ਅੱਡੀ ਆ ਤਿੰਨਾਂ ਦੇ, ਪਰ ਹੈਗਾ ਦੁੱਧ ਤਿੰਨਾਂ ਦੇ ਮੱਝਾਂ ਵਰਗਾ ਆਊਗਾ, ਕਿਉਂਕਿ ਇਹਨਾਂ ਦੇ ਵਿੱਚੋਂ ਗਰਮੀ ਆ ਮੰਨਣ ਵਾਲੀ, 2.5 ਫੈਟ ਵਾਲੀ ਕੋਈ ਵੀ ਨਹੀਂ।
ਐ ਚੀਜ਼ਾਂ ਜਮਾ।
ਕਿੰਨੇ ਦੀ ਕਰਦਾ ਇਹ?
ਇਹ ਵੀ ਯਾਰ ਮੁੱਲ ਤਾਂ ਵੱਧ ਕਰਨਾ, ਇਕੱਠਾ ਹੀ ਕੰਮ ਹੋ ਜੂ, 1000 ਘੱਟ 60 ਦੀ ਕੋਈ ਰੱਖ।
ਚੱਕੋ ਜੀ, ਬਾਈ ਕਹਿੰਦਾ ਇਕੱਠਾ ਹੀ ਕੰਮ ਹੋ ਜੂ, ਮੁੱਲ ਤਾਂ ਵੱਧ ਕਰਨਾ ਹੀ। ਚਲੋ ਇਹ ਵੀ 1000 ਘੱਟ 60 ਦੀ, 59 ਦੀ ਬਾ। ਪ੍ਰਿੰਟ ਹੁਣ ਤੁਸੀਂ ਵੇਖ ਲਓ ਕਿਹੜਾ ਤੁਹਾਡੇ ਮਨ ਨੂੰ ਲੱਗਦਾ।
ਜਿਹੜੀ ਤੇ ਵੈੜ ਖੋਲ ਡੱਬੀ।
2 ਨੰਬਰ ਵੀ 59 ਦੀ, 3 ਨੰਬਰ ਵੀ 59 ਦੀ, ਰੰਗ ਰੂਪ ਅੱਡੋ ਅੱਡੀ ਆ। 4 ਨੰਬਰ ਲਿਆ ਵੀ ਕੱਢ ਕੇ ਬਾਹਰ ਨੂੰ। ਕਿੰਨੇ ਕੁ ਦਿਨ ਲੈ ਜੂ ਗੁਰਦਿੱਤ 4 ਨੰਬਰ?
ਇਹ ਵੱਛੀ ਲੈ ਜੂਗੀ ਬਈ 7-8 ਦਿਨ।
ਕਿੰਨਾ ਕੁ ਦੁੱਧ ਬਾਅਦ ਪਿਆ ਜੂ?
ਇਹ ਵੈੜ ਜਿਹਨੀ ਡੱਬੀ ਆ, ਵੱਡੀ ਪ੍ਰਿੰਟ ਵਾਲੀ ਆ ਪੂਰੀ ਕੋਈ।
ਦੁੱਧ ਕਿੰਨਾ ਕੱਢ ਦੂ?
ਦੁੱਧ ਪਿਓ 17 ਤੋਂ 18।
17 ਤੋਂ 18 ਦੇ ਵਿੱਚ ਵਿੱਚ ਗੁਰਦਿੱਤ ਕਹਿੰਦਾ ਦੁੱਧ ਪਿਆ ਜੂ। ਇਹ ਵੀ ਜਾਨਵਰ ਸੋਹਣਾ ਚੰਗਾ।
ਵਜਨ ਵਾਲੀ ਆ ਪੂਰੀ ਬਈ।
ਨਾ ਕਿ ਜਿਹੜਾ ਮਰਜ਼ੀ ਲੈ ਲਓ, ਭਾਵੇਂ 1 ਨੰਬਰ ਲੈ ਲਓ, ਭਾਵੇਂ 5 ਨੰਬਰ ਲੈ ਲਓ, ਸਾਰੀਆਂ ਵਹਿੜਾਂ ਦੀ ਗੁਰਦਿੱਤ ਕਹਿੰਦਾ ਸੀਲ ਸਾਊ ਦੀ ਆਪਣੀ ਗਾਰੰਟੀ ਹੋਊਗੀ। ਐਂ ਨਹੀਂ ਹੋਊਗਾ ਕਿ ਕੋਈ ਪਸ਼ੂ ਤੁਹਾਡੇ ਘਰੇ ਜਾਂਦਾ ਲੱਤਾਂ ਮਾਰੀ ਜਾਊਗਾ।
ਵੈੜ ਵੀ ਬਈ ਗੋਲ ਆ ਪੂਰੀ, ਨਿੱਗਰ ਆ, ਇਹ ਨੀ ਵੀ ਛੋਟੀ ਜੀ ਯਾਰ, ਵਿਖਾ ਦੇ ਟਿਕਾ ਕੇ ਬਈ।
ਹਾਂ, ਸਾਰੀਆਂ ਵਹਿੜਾਂ ਦੀ ਥਣਾਂ ਦੀ ਭਾਰ ਦੀ ਗਾਰੰਟੀ ਹੋਊ। ਤੁਹਾਡੇ ਘਰੇ ਵਹਿੜ ਜਾਂਦੀ ਭਾਰ ਕੱਢ ਜੇ, ਬਾਈ ਕਹਿੰਦਾ ਵੀਡੀਓ ਕਾਲ ਕਰ ਲਏ ਅਗਲਾ, ਜਾਂ WhatsApp ਤੇ ਵੀਡੀਓ ਬਣਾ ਕੇ ਭੇਜ ਦੇ ਕਿ ਬਾਈ।
ਇਹਦਾ ਵੀ ਮੁੱਲ 62,000 ਆ ਜੀ।
ਅੱਛਾ, 1 ਤੇ 4 ਨੰਬਰ 62 62 ਦੀ,
ਹਾਂਜੀ। ਦੋ ਨਾੜ ਨਾੜ ਦੀਆਂ, ਤਿੰਨ ਨਾੜ ਨਾੜ ਦੀਆਂ ਕਰਦੇ, ਇੱਕ ਹੋਰ ਆਊਗੀ, ਉਹ ਵੀ ਨਾੜ ਦੀ ਰੱਖ।
ਇੱਕ ਹੋਰ ਆਊ ਗੁਰਦਿੱਤ ਕਹਿੰਦਾ ਉਹ ਵੀ 59 ਦੀ। ਪਹਿਲਾਂ ਦੋ ਕਿਹਾ ਗੁਰਦਿੱਤ ਕਹਿੰਦਾ ਤਿੰਨ ਹੀ ਕਰਦੇ 59 59 ਹਜ਼ਾਰ ਦੀਆਂ, ਤਿੱਖੜੀ 59 59 ਹਜ਼ਾਰ ਦੀ, ਥਣਾਂ ਦੀ ਸਾਫ ਸੁਥਰੀ। ਹੁਣ ਤੱਕ ਚਾਰ ਵੱਛੀਆਂ ਵੇਖ ਲਈਆਂ, ਚਾਰੇ ਵੱਛੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਜੁੜਮੇ ਜੇ ਥਣ ਨੀ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗਿਆ, ਵਲਟੇ ਨਾ ਹਜੇ ਬਹੁਤ ਬਾਕੀ ਆ।
ਬਹੁਤ ਚੰਗੀ।
ਇੱਕ ਆਹ ਖੋਲ ਵੀ ਕੁਲਜੀਤਾ ਮਲਸੀਆਂ ਵਾਲਾ, ਇਹ ਕੁਲਜੀਤਾ ਮਲਸੀਆਂ ਵਾਲਾ ਚੱਲ ਨਹੀਂ ਕਰ ਮਾਲ ਗਏ। 5 ਨੰਬਰ
ਇਹ ਕੱਚੀ ਆ ਜੀ, 10 ਦਿਨਾਂ ਦੀ ਕੱਚੀ ਹੋਊਗੀ।
ਕਿੰਨੇ ਕੁ ਚਿਰ ਦੀ? ਲਓ ਜੀ, ਇਹ 10 ਦਿਨਾਂ ਦੀ ਕੱਚੀ ਹੈ। ਪਹਿਲੀਆਂ ਤਿੰਨੇ ਵਹਿੜਾਂ ਤਾਂ ਤਿਆਰ ਹੀ ਮੰਨੋ, ਲੈ ਜਾਂਦਾ 5 ਦਿਨ ਲੈ ਜਾਣ ਸੂ ਪੈਣ ਤਾਂ 2 ਹੀ ਦਿਨ ਹੀ ਸੂ ਪੈਣ, ਉਹਨਾਂ ਦਾ ਬਾਹਲਾ ਫਰਕ ਨਹੀਂ। ਕਿੰਨਾ ਕੁ ਦੁੱਧ ਪਾ ਦੂ?
ਦੁੱਧ ਇਹਦਾ ਵੀ ਬਈ ਦਿੱਤਾ ਵਾ 18-17 ਲੀਟਰ ਦੁੱਧ। ਇਹ ਵੈੜ ਕੱਚੀ ਆ ਹਜੇ, ਦੱਖ ਘੱਟ ਦਿੰਦੀ ਆ। ਗਾਂਆਂ ਥੋੜੀਆਂ ਕਰਕੇ ਮੈਂ ਕਿਹਾ ਚੱਲ ਵਿਖਾ ਦੇ, ਅੱਗੇ ਤਾਂ ਬਾਹਲੀਆਂ ਹੁੰਦੀਆਂ, ਕੱਚੀ ਵਿਖਾਉਂਦੇ ਨਹੀਂ ਆਪਾਂ ਵਿੱਚ।
ਹਾਂ ਦੋਸਤੋ, ਇਹ ਗੱਲ ਹੈਗੀ, ਅੱਗੇ ਤਾਂ ਕੱਚੀ ਘੱਟ ਵਿਖਾਈ ਦੀ ਆ, ਪਰ ਅੱਜ ਗਾਵਾਂ ਅੱਜ ਚਾਰ ਹੀ ਆਈ ਤੂੰ ਬਿਨਾ ਤਿਆਰ, ਉਹ ਵਿਖਾ ਦੀਆਂ।
ਹਾਂ, ਪਰ ਵੈੜ ਬਥੇਰੀ ਚੰਗੀ ਆ, ਐ ਨਹੀਂ ਵੈੜ
ਹਾਂ, ਬਾ ਕੱਲੇ ਦਿਨ ਜ਼ਰੂਰ ਇਹਨੇ ਵੱਧ ਲੈ ਜਾਣੇ ਉਹਨਾਂ ਦੇ ਮੁਕਾਬਲੇ।
ਜੇ ਕਿਸੇ ਨੇ ਸਾਂਭਣ ਨੂੰ ਲੈਣੀ, ਗਾਂ ਦਾ ਪੂਰੀ ਫੁੱਲ ਹੀ ਚੰਗੀ ਆ।
ਹਾਂ
ਐਡੀ ਗਾਂ ਬਈ ਦਿੰਦਾ ਵੀ ਕੌਣ, ਜਦੋਂ ਤਿਆਰ ਹੋ ਗਈ ਗਾਂ ਦਾ ਮੁੱਲ ਵੀ ਹੋਰ ਹੀ ਹੋਣਾ।
ਹਾਂ,
ਪਰ ਨਾੜ ਦੀ ਕੋਈ ਇਹ ਰੱਖ ਵੱਛੀ, ਰੰਗ ਬਾਜ ਆ ਪੂਰੀ ਫੁੱਲ।
ਲਓ ਜੀ, ਬਾਈ ਕਹਿੰਦਾ 59 ਦੀ ਇਹ ਚੱਕੋ।
ਬਸ ਇੰਨਾ ਹੈਗਾ ਕਿ ਬਾਈ ਕਹਿੰਦਾ ਜਿੱਦਣ ਤਿਆਰ ਹੋ ਗਈ ਹੋਰ 8-10 ਦਿਨਾਂ ਨੂੰ, ਉਦਣ ਕਿਸੇ ਦੇ ਇੰਨੇ ਦੀ ਦੇਣੀ ਨੀ ਗੀ। ਦੁੱਧ ਇਹ ਵੀ ਓਨਾ ਹੀ ਪਿਆ ਜੂ।
ਹਾਂ, ਜੇ ਕਿਸੇ ਨੇ ਗਾਂਆਂ ਹੋਰ ਵੀ ਲੈਣੀਆਂ ਤਾਂ ਤੜਕੇ 5 ਆ ਜਾਣਗੀਆਂ ਹਾਂ,
ਹਾਂ, ਸੁਬਾਹ। ਇਹ ਕੱਢਦਾ ਗੁਰਦਿੱਤ ਵੱਟ, ਜਿੰਨੀਆਂ ਘਰੇ ਹੁੰਦੀਆਂ ਲਓ ਜੀ, ਉਧਰ ਜਥੇਦਾਰ ਜਮੇਰ ਸਿੰਘ ਨੇ ਗੱਡੀ ਸਟਾਰਟ ਕਰ ਲਈ, ਹੁਣ ਗਰਮ ਹੋ ਜੂ।
ਉਹ ਵੀ ਜਾ ਰਿਹਾ।
ਜਥੇਦਾਰਾ ਚੱਲਿਆ ਲੈਣ? ਅੱਛਾ, ਵਿਆਹ ਤੇ ਜਾ ਕੇ ਜਾਊਗਾ।
ਵਿਆਹ ਤੇ ਨੇ ਕਾਹਦਾ ਇਹ ਗਾਂਆਂ ਲੈ ਕੇ ਉਧਰੋਂ ਆਊਗਾ ਇਹ।
ਅੱਛਾ, ਵਿਆਹ ਦਾ ਲਾਲਚ ਘੱਟ ਹੀ ਕਰਦਾ।
ਹਾਂ,
ਗਾਈਆਂ ਨੂੰ ਜਾਊ ਕਹਿੰਦਾ ਗੁਰਦਿੱਤ ਕਹਿੰਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਬਹੁਤ ਸੋਹਣੀਆਂ 5 ਵਹਿੜਾਂ, ਜਿਹਦੇ ਜਿਹੜੇ ਵੀ ਮਨ ਨੂੰ ਚੰਗੀ ਲੱਗੀ। ਮੈਨੂੰ ਤਾਂ ਦੋ ਤਿੰਨ ਤਿੰਨੇ ਵਹਿੜਾਂ ਪਹਿਲੀਆਂ ਪੂਰੀਆਂ ਚੰਗੀਆਂ ਲੱਗੀਆਂ। ਵਹਿੜਾਂ ਸਾਰੀਆਂ ਹੀ ਚੰਗੀਆਂ, ਪਰ ਤਿੰਨ ਜ਼ਿਆਦਾ ਚੰਗੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।